ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵਾਂ ਸਾਲ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੁਝ ਕੰਮ ਕਰ ਲਓ ਤਾਂ ਦੇਖਣਾ ਸਾਰਾ ਸਾਲ ਸੁੱਖ ਮਿਲਣਗੇ, ਸਾਰਾ ਸਾਲ ਸੁਖੀ ਵਸੋਗੇ। ਫਿਰ ਆਓ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਆਪਾਂ ਕਿਹੜੇ ਕੰਮ ਕਰਨੇ ਆ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕੁਝ ਦਿਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਸਾਲ ਆ ਰਿਹਾ ਹੈ 2024, ਅਤੇ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਦਿਨ, ਮਹੀਨੇ, ਸਾਲ ਆਏ ਅਤੇ ਗਏ। ਹਰ ਰੋਜ਼ ਤਰੀਕ ਬਦਲਦੀ ਆ, ਮਹੀਨਾ ਬਦਲਦਾ ਹੈ, ਸਾਲ ਬਦਲਦੇ ਆ, ਪਰ ਸਾਡੀ ਜ਼ਿੰਦਗੀ ਉਦੋਂ ਬਦਲਦੀ ਆ ਜਦੋਂ ਅਸੀਂ ਆਪਣੇ ਲਈ ਕੁਝ ਕਰਦੇ ਆ, ਕਿਉਂਕਿ ਇਹ ਪ੍ਰਕਿਰਿਆ ਤਾਂ ਕੁਦਰਤੀ ਆ, ਇਹਨੇ ਆਪਣੇ ਹਿਸਾਬ ਦੇ ਨਾਲ ਚੱਲਦੀ ਰਹਿਣਾ, ਇਹਨੇ ਨਾ ਸਾਡੇ ਰੋਕਿਆ ਰੁਕਣਾ ਹੈ ਤੇ ਨਾ ਹੀ ਸਾਡੇ ਕਹਿਣ ਦੇ ਨਾਲ ਤੇਜ਼ ਹੋਣਾ ਹੈ। ਇਹਦੇ ਉੱਤੇ ਸਾਡਾ ਵੱਸ ਨਹੀਂ ਆ, ਸਾਡਾ ਵੱਸ ਆ ਆਪਣੇ ਆਪ ਦੇ ਉੱਤੇ। ਤਾਂ ਜੇ ਆਪਾਂ ਚਾਹੁੰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਆਵੇ, ਸਾਡੀ ਜ਼ਿੰਦਗੀ ਸੋਹਣੀ ਸੁਚੱਜੀ ਬਣ ਜਾਵੇ, ਤਾਂ ਫਿਰ ਸਾਨੂੰ ਆਪਣੇ ਆਪ ਦੇ ਲਈ ਕੁਝ ਕਰਨਾ ਪੈਣਾ ਹੈ, ਅਤੇ ਇਹ ਕੰਮ ਆਪਣੇ ਤੋਂ ਇਲਾਵਾ ਦੂਸਰਾ ਇਨਸਾਨ ਨਹੀਂ ਕਰ ਸਕਦਾ। ਦੂਜਾ ਇਨਸਾਨ ਸਾਨੂੰ ਸਿਰਫ ਸਲਾਹ ਦੇ ਸਕਦਾ ਹੈ, ਪਰ ਉਸ ਸਲਾਹ ਨੂੰ ਆਪਣੇ ਆਪ ਦੇ ਉੱਤੇ ਲਾਗੂ ਕਰਨਾ, ਆਪਣੇ ਆਪ ਦੇ ਉੱਤੇ ਅਪਣਾਉਣਾ, ਇਹ ਅਸੀਂ ਖੁਦ ਕੰਮ ਕਰਨਾ ਹੈ। ਆਪਣੇ ਆਪ ਦੇ ਉੱਤੇ ਅਪਣਾਉਣਾ ਸਾਨੂੰ ਪਵੇਗਾ। ਤਾਂ ਫਿਰ ਜੇ ਕੋਈ ਐਸੀ ਆਦਤ ਆ ਜੋ ਸਾਨੂੰ ਲੱਗਦਾ ਹੈ ਕਿ ਸਾਡੇ ਕਾਮਯਾਬ ਹੋਣ ਦੇ ਵਿੱਚ ਰੁਕਾਵਟ ਪਾ ਰਹੀ ਆ, ਸਾਡੀ ਖੁਸ਼ੀ, ਸਾਡੀ ਤੰਦਰੁਸਤੀ ਦੇ ਵਿੱਚ ਰੁਕਾਵਟ ਬਣ ਰਹੀ ਹੈ, ਤਾਂ ਫਿਰ ਆਪਾਂ ਉਸ ਆਦਤ ਤੋਂ ਇਹ ਨਵਾਂ ਸਾਲ ਚੜਨ ਤੋਂ ਪਹਿਲਾਂ ਪਹਿਲਾਂ ਛੁਟਕਾਰਾ ਪਾਉਣਾ, ਕਿਉਂਕਿ ਜੇਕਰ ਆਪਾਂ ਉਹ ਮਾੜੀ ਆਦਤ ਨੂੰ ਅਗਲੇ ਨਵੇਂ ਸਾਲ ਦੇ ਵਿੱਚ ਵੀ ਲੈ ਗਏ ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕੀ ਬਦਲੇਗਾ? ਕਿਉਂਕਿ ਬਦਲਾਵ ਆਉਂਦਾ ਹੈ ਸਾਡੀਆਂ ਆਦਤਾਂ ਕਰਕੇ, ਸਾਡੇ ਸੁਭਾਅ ਕਰਕੇ, ਸਾਡੇ ਕੀਤੇ ਹੋਏ ਕਰਮਾਂ ਕਰਕੇ। ਤਾਂ ਫਿਰ ਜੇਕਰ ਆਪਾਂ 2024 ਨੂੰ ਸੋਹਣਾ ਬਣਾਉਣਾ ਚਾਹੁੰਦੇ ਹਾਂ, 2024 ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ, ਤਾਂ ਫਿਰ ਜਿਹੜੀਆਂ 2023 ਦੇ ਵਿੱਚ ਮਾੜੀਆਂ ਆਦਤਾਂ ਸੀ ਨਾ, ਜੋ ਸਾਨੂੰ ਨਾ ਖੁਸ਼ ਕਰ ਰਹੀਆਂ ਸਨ, ਨਾ ਕਾਮਯਾਬ ਬਣਾਉਂਦੀਆਂ ਸਨ, ਉਹਨਾਂ ਤੋਂ ਆਪਾਂ ਆਪਣਾ ਖਹਿੜਾ ਛੁਡਾ ਲੈਣਾ ਹੈ। ਉਹਨਾਂ ਨੂੰ ਅਗਲੇ ਸਾਲ ਦੇ ਵਿੱਚ ਨਾਲ ਨਹੀਂ ਲੈ ਕੇ ਜਾਣਾ। ਪਹਿਲਾਂ ਆਪਣੇ ਆਪ ਦੇ ਅੰਦਰ ਦੇਖਣਾ ਹੈ ਕਿ ਮੇਰੇ ਅੰਦਰ ਕਿਹੜੀਆਂ ਮਾੜੀਆਂ ਆਦਤਾਂ ਨੇ, ਕਿਹੜੇ ਔਗਣ ਮੈਨੂੰ ਪਿੱਛੇ ਵੱਲ ਖਿੱਚਦੇ ਆ। ਫਿਰ ਉਹਨਾਂ ਕਮੀਆਂ ਨੂੰ, ਉਹਨਾਂ ਔਗਣਾਂ ਨੂੰ ਆਪਾਂ ਗੁਣਾਂ ਦੇ ਵਿੱਚ ਬਦਲਣਾ ਹੈ। ਕਿਉਂਕਿ ਦੇਖੋ, ਕੋਈ ਵੀ ਇਨਸਾਨ ਪੂਰਾ ਨਹੀਂ ਹੁੰਦਾ, ਕੋਈ ਨਾ ਕੋਈ ਕਮੀ, ਕੋਈ ਨਾ ਕੋਈ ਔਗਣ ਹਰ ਇੱਕ ਦੇ ਵਿੱਚ ਹੁੰਦਾ ਹੈ, ਪਰ ਉਹਨਾਂ ਔਗਣਾਂ ਨੂੰ ਅਸੀਂ ਗੁਣਾਂ ਦੇ ਵਿੱਚ ਬਦਲ ਸਕਦੇ ਹਾਂ ਜਦੋਂ ਆਪਾਂ ਆਪਣੇ ਆਪ ਦੇ ਉੱਤੇ ਕੰਮ ਕਰਦੇ ਹਾਂ। ਤਾਂ ਪਹਿਲਾਂ ਸਾਨੂੰ ਪਤਾ ਹੋਵੇ ਕਿ ਕਿਹੜੀ ਮਾੜੀ ਆਦਤ ਆ, ਕਿਹੜਾ ਔਗਣ ਮੇਰੇ ਵਿੱਚ ਜਿਹੜਾ ਮੈਨੂੰ ਦੁਖੀ ਪਰੇਸ਼ਾਨ ਕਰ ਰਿਹਾ ਹੈ, ਫਿਰ ਉਸ ਔਗਣ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੇਣਾ। ਤਾਂ ਕੁਝ ਕੁ ਸੁਝਾਅ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਜੇਕਰ ਇਹਨਾਂ ਦੇ ਵਿੱਚੋਂ ਕੋਈ ਔਗਣ ਤੁਹਾਡੇ ਵਿੱਚ ਆ ਤਾਂ ਇਹਨੂੰ ਜ਼ਰੂਰ ਦੂਰ ਕਰਨਾ ਪਵੇਗਾ। ਸਭ ਤੋਂ ਪਹਿਲਾ ਔਗਣ ਆ, ਕਮੀ ਆ ਸਮੇਂ ਦੀ ਬੇਕਦਰੀ ਕਰਨੀ। ਤਾਂ ਜੇਕਰ ਤੁਸੀਂ ਵੀ ਆਪਣੇ ਸਮੇਂ ਦੀ ਬੇਕਦਰੀ ਕਰਦੇ ਹੋ, ਸਮੇਂ ਦਾ ਹਿਸਾਬ ਕਿਤਾਬ ਹੀ ਨਹੀਂ ਰੱਖਦੇ, ਤਾਂ ਫਿਰ ਇਸ ਆਦਤ ਨੂੰ ਬਦਲਣਾ ਪੈਣਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ, ਖੁਸ਼ ਰਹਿਣ ਦੇ ਲਈ ਸਭ ਤੋਂ ਜ਼ਰੂਰੀ ਆ ਸਾਨੂੰ ਸਾਡੇ ਸਮੇਂ ਦੀ ਕਦਰ ਹੋਵੇ। ਸਾਨੂੰ ਆਪਣੇ ਇੱਕ ਇੱਕ ਮਿੰਟ, ਇੱਕ ਇੱਕ ਪਲ, ਇੱਕ ਇੱਕ ਛਿਣ ਦਾ ਹਿਸਾਬ ਕਿਤਾਬ ਹੋਣਾ ਜ਼ਰੂਰੀ ਆ। ਤਾਂ ਇਹ ਹਿਸਾਬ ਕਿਤਾਬ ਰੱਖਣ ਦੇ ਲਈ ਸਾਨੂੰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਵਿਉਂਤਬੰਦੀ ਕਰਨੀ ਚਾਹੀਦੀ ਆ। ਆਪਣੇ ਦਿਨ ਭਰ ਦੇ ਕੰਮਾਂ ਕਾਰਾਂ ਦੀ ਲਿਸਟ ਤਿਆਰ ਕਰਨੀ ਚਾਹੀਦੀ ਆ ਕਿ ਮੈਂ ਅਗਲੇ ਦਿਨ ਦੇ ਵਿੱਚ ਕਿਹੜੇ-ਕਿਹੜੇ ਕੰਮ ਕਰਨੇ ਆ, ਕਿਹੜਾ ਕੰਮ ਪਹਿਲਾਂ ਕਰਨਾ ਹੈ, ਕਿਹੜਾ ਬਾਅਦ ਵਿੱਚ ਕਰਨਾ ਹੈ। ਇਹ ਸਾਰੀ ਲਿਸਟ ਤਿਆਰ ਕਰਕੇ ਸੌਣਾ ਚਾਹੀਦਾ ਹੈ ਤਾਂ ਜੋ ਅਗਲੇ ਦਿਨ ਦੇ ਵਿੱਚ ਆਪਾਂ ਸਵੇਰੇ ਉੱਠਦਿਆਂ ਸਾਰ ਆਪਣੇ ਕੰਮਾਂ ਕਾਰਾਂ ਦੇ ਉੱਤੇ ਲੱਗ ਜਾਈਏ। ਟੀਵੀ, ਮੋਬਾਈਲ ਦੀ ਵਰਤੋਂ ਘੱਟ ਕਰਿਓ ਇਸ ਵਰੇ, ਕਿਉਂਕਿ ਸਾਡਾ ਬਹੁਤਾ ਟਾਈਮ, ਕੀਮਤੀ ਟਾਈਮ ਸਾਡਾ ਮੋਬਾਈਲ ਅਤੇ ਟੀਵੀ ਲੈ ਕੇ ਜਾ ਰਿਹਾ ਹੈ। ਜਦੋਂ ਵੀ ਟੀਵੀ ਦੇਖੋ, ਮੋਬਾਈਲ ਚਲਾਓ, ਬਾਅਦ ਦੇ ਵਿੱਚ ਆਪਣੇ ਆਪ ਨੂੰ ਇਹ ਜ਼ਰੂਰ ਪੁੱਛਿਆ ਕਰੋ ਕਿ ਮੈਂ ਇੰਨੇ ਘੰਟੇ ਟੀਵੀ ਦੇਖਿਆ, ਇੰਨੇ ਘੰਟੇ ਮੋਬਾਈਲ ਚਲਾਇਆ, ਇਹਦੇ ਵਿੱਚੋਂ ਮੈਂ ਕੀ ਸਿੱਖਿਆ ਹੈ? ਸਿਰਫ ਟਾਈਮ ਪਾਸ ਦੇ ਲਈ ਹੀ ਇਹ ਚਲਾਇਆ ਜਾਂ ਫਿਰ ਇਹਦੇ ਵਿੱਚੋਂ ਮੈਂ ਕੋਈ ਚੰਗੀ ਚੀਜ਼ ਵੀ ਸਿੱਖੀ ਆ? ਕਿਉਂਕਿ ਟੀਵੀ, ਮੋਬਾਈਲ ਦੀ ਜੇਕਰ ਆਪਾਂ ਸਹੀ ਵਰਤੋਂ ਕਰੀਏ, ਟੀਵੀ ਨੂੰ ਤਾਂ ਅੱਜ ਕੱਲ੍ਹ ਛੱਡ ਦਿਓ, ਜ਼ਿਆਦਾ ਮੋਬਾਈਲ ਦਾ ਟਾਈਮ ਚੱਲ ਰਿਹਾ ਹੈ। ਇਹ ਮੋਬਾਈਲ ਨੂੰ ਜੇਕਰ ਆਪਾਂ ਸਹੀ ਤਰੀਕੇ ਦੇ ਨਾਲ ਵਰਤੀਏ ਤਾਂ ਇਹ ਸਾਡੀ ਜ਼ਿੰਦਗੀ ਨੂੰ ਬਣਾ ਸਕਦਾ ਹੈ। ਪਰ ਜੇਕਰ ਅਸੀਂ ਸਿਰਫ ਟਾਈਮ ਪਾਸ ਦੇ ਲਈ, ਸਿਰਫ ਆਪਣੀਆਂ ਅੱਖਾਂ ਕੰਨਾਂ ਦੇ ਸਵਾਦ ਦੇ ਲਈ ਚੀਜ਼ਾਂ ਦੇਖ ਰਹੇ ਹਾਂ ਨਾ, ਤਾਂ ਇਹੀ ਮੋਬਾਈਲ ਫਿਰ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ ਹੈ, ਕਿਉਂਕਿ ਸਭ ਤੋਂ ਵੱਧ ਸਮਾਂ ਸਾਡਾ ਮੋਬਾਈਲ ਦੇ ਵਿੱਚ ਖਰਾਬ ਹੁੰਦਾ ਹੈ। ਤਾਂ ਜਦੋਂ ਵੀ ਮੋਬਾਈਲ ਚਲਾਉਣਾ ਹੈ, ਟੀਵੀ ਦੇਖਣਾ ਹੈ, ਤਾਂ ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਪੁੱਛਣਾ ਹੈ ਕਿ ਮੈਂ ਅੱਜ ਸਵੇਰ ਦਾ ਕਿੰਨਾ ਚਿਰ ਟੀਵੀ ਦੇਖਿਆ, ਕਿੰਨਾ ਚਿਰ ਮੋਬਾਈਲ ਚਲਾਇਆ ਅਤੇ ਇਹਦੇ ਵਿੱਚੋਂ ਮੈਂ ਕਿਹੜੀ ਚੰਗੀ ਗੱਲ ਸੁਣੀ ਆ, ਸਮਝੀ ਆ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕੀਤੀ ਆ। ਉਸ ਤੋਂ ਬਾਅਦ ਆ ਦੂਸਰੀ ਕਮੀ, ਕਈ ਲੋਕ ਨਾ ਆਪ ਕੁਝ ਨਹੀਂ ਕਰਦੇ, ਉਹ ਦੂਜਿਆਂ ਦੇ ਉੱਤੇ ਆਸਾਂ ਉਮੀਦਾਂ ਲਾ ਕੇ ਬੈਠੇ ਹੁੰਦੇ ਵੀ ਕੋਈ ਨਹੀਂ, ਮੇਰਾ ਭੈਣ ਭਰਾ ਬੈਠਾ ਏ, ਮੇਰਾ ਫਲਾਣਾ ਰਿਸ਼ਤੇਦਾਰ ਬੈਠਾ ਏ, ਉਹਨੇ ਮੇਰੀ ਮਦਦ ਕਰ ਦੇਣੀ ਆ, ਜਦੋਂ ਲੋੜ ਹੋਈ ਉਹ ਮੇਰੇ ਨਾਲ ਹੀ ਆ। ਪਰ ਨਾ, ਜਿਹੜੇ ਲੋਕ ਦੂਜਿਆਂ ਦੇ ਉੱਤੇ ਆਸਾਂ ਉਮੀਦਾਂ ਰੱਖਦੇ ਆ ਨਾ, ਉਹ ਕਦੇ ਵੀ ਖੁਸ਼ ਨਹੀਂ ਰਹਿੰਦੇ। ਇੱਕ ਨਾ ਇੱਕ ਦਿਨ ਉਹਨਾਂ ਨੂੰ ਦੁਖੀ ਹੋਣਾ ਪਵੇਗਾ, ਕਿਉਂਕਿ ਕੋਈ ਵੀ ਭੈਣ ਭਰਾ, ਕੋਈ ਰਿਸ਼ਤੇਦਾਰ ਕੁਝ ਹੱਦ ਤੱਕ ਸਾਡਾ ਸਾਥ ਦੇ ਸਕਦਾ ਏ, ਹਮੇਸ਼ਾ ਦੇ ਲਈ ਨਹੀਂ। ਜੋ ਵੀ ਅਸੀਂ ਕਰਨਾ ਚਾਹੁੰਦੇ ਆ ਨਾ, ਉਹ ਸਾਨੂੰ ਖੁਦ ਕਰਨਾ ਪਵੇਗਾ। ਕਦੇ ਵੀ ਦੂਜਿਆਂ ਦੇ ਉੱਤੇ ਆਸ ਉਮੀਦ ਲਾ ਕੇ ਨਾ ਬੈਠੋ। ਮਿਹਨਤ ਦਾ ਪੱਲਾ ਫੜਨਾ ਹੈ। ਜਿੰਨੀ ਮਿਹਨਤ ਕਰਾਂਗੇ ਓਨਾ ਹੀ ਜ਼ਿੰਦਗੀ ਵਿੱਚ ਸੌਖੇ ਹੁੰਦੇ ਜਾਵਾਂਗੇ। ਆਪਣੇ ਕੰਮਾਂ ਨੂੰ ਆਪ ਕਰਨ ਦੀ ਆਦਤ ਪਾਉਣੀ ਆ। ਕਈ ਲੋਕ ਨਾ ਛੋਟੇ-ਛੋਟੇ ਕੰਮਾਂ ਦੇ ਲਈ ਦੂਜਿਆਂ ਤੇ ਡਿਪੈਂਡ ਹੁੰਦੇ ਆ।
ਪਰ ਜਿੰਨਾ ਹੀ ਆਪਾਂ ਆਪਣੇ ਕੰਮਾਂ ਨੂੰ ਆਪ ਕਰਨ ਦੀ ਆਦਤ ਪਾਵਾਂਗੇ, ਸੌਖੇ ਹੋ ਜਾਵਾਂਗੇ। ਸਰੀਰ ਵੀ ਤੰਦਰੁਸਤ ਨਰੋਆ ਰਹਿੰਦਾ ਹੈ। ਕਈ ਵਾਰ ਅਸੀਂ ਆਪਣੇ ਆਪ ਨੂੰ ਵਿਹਲੇ ਰੱਖਣ ਦੀ ਆਦਤ ਕਰਕੇ ਬਿਮਾਰ ਕਰ ਲੈਂਦੇ ਹਾਂ। ਜੇ ਮਾਲਕ ਨੇ ਸੁੱਖ ਦਿੱਤਾ ਏ, ਸੁੱਖ ਸਹੂਲਤਾਂ ਦਿੱਤੀਆਂ ਨੇ, ਤਾਂ ਇਹਦਾ ਮਤਲਬ ਇਹ ਨਹੀਂ ਆ ਵੀ ਆਪਾਂ ਵਿਹਲੇ ਰਹਿ ਰਹਿ ਕੇ ਆਪਣਾ ਸਰੀਰ ਖਰਾਬ ਕਰਨਾ ਏ। ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਜਿੰਨਾ ਆਪਾਂ ਆਪਣੇ ਹੱਥੀਂ ਕੰਮ ਕਰੀਏ ਨਾ, ਓਨਾ ਹੀ ਚੰਗਾ ਹੈ। ਖੁਦ ਖਾਣਾ ਬਣਾਉਣਾ ਚਾਹੀਦਾ ਹੈ, ਖੁਦ ਖਾਣਾ ਖਾਣਾ ਚਾਹੀਦਾ ਹੈ। ਖੁਦ ਖਾਣਾ ਖਾਣ ਤੋਂ ਬਾਅਦ ਆਪਣੇ ਬਰਤਨ ਰਸੋਈ ਵਿੱਚ ਰੱਖੋ, ਸਾਫ਼ ਕਰੋ। ਇਹ ਬਹੁਤ ਚੰਗੀਆਂ ਆਦਤਾਂ ਨੇ। ਜੇਕਰ ਸਿਰਫ ਆਪਾਂ ਇੰਨਾ ਕੁ ਕੁਝ ਵੀ ਕਰ ਲੈਂਦੇ ਹਾਂ ਨਾ, ਤਾਂ ਵੀ ਸਾਡਾ ਸਰੀਰ ਵਧੀਆ ਤੰਦਰੁਸਤ ਨਰੋਆ ਬਣਿਆ ਰਹਿੰਦਾ ਹੈ। ਜਿਵੇਂ ਹੁਣ ਮੰਨ ਲਓ ਕਿ ਆਪਾਂ ਬਾਹਰੋਂ ਖਾਣਾ ਮੰਗਾ ਕੇ ਖਾ ਰਹੇ ਹਾਂ, ਸਾਨੂੰ ਨਹੀਂ ਪਤਾ ਉਹ ਕਿਹੜੇ ਤਰੀਕੇ ਦੇ ਨਾਲ ਬਣਿਆ ਹੈ, ਕਿਹੜੇ ਕਿਹੜੇ ਮਸਾਲੇ ਉਹਦੇ ਵਿੱਚ ਪਾਏ ਗਏ ਨੇ, ਉਹ ਬੇਹਾ ਹੈ ਜਾਂ ਤਾਜ਼ਾ ਹੈ, ਸਾਨੂੰ ਕੁਝ ਨਹੀਂ ਪਤਾ, ਅਤੇ ਕਿਹੜੀ ਭਾਵਨਾ ਰੱਖ ਕੇ ਬਣਾਇਆ ਹੈ ਉਹ ਵੀ ਸਾਨੂੰ ਨਹੀਂ ਪਤਾ। ਅਸੀਂ ਸਿਰਫ ਸਵਾਦ ਕਰਕੇ ਖਾ ਲਿਆ, ਖਾਣ ਤੋਂ ਬਾਅਦ ਫਿਰ ਉਹਨੂੰ ਪਚਾਇਆ ਨਹੀਂ, ਬੈਠੇ ਰਹੇ, ਤਾਂ ਇੱਦਾਂ ਸਾਡੇ ਸਰੀਰ ਦਾ ਬਹੁਤ ਨੁਕਸਾਨ ਹੁੰਦਾ ਏ। ਖਾਣਾ ਹਮੇਸ਼ਾ ਘਰ ਦਾ ਹੀ ਖਾਣਾ ਚਾਹੀਦਾ ਹੈ। ਖਾਧੇ ਹੋਏ ਨੂੰ ਪਚਾਉਣਾ ਜ਼ਰੂਰੀ ਆ। ਖਾ ਕੇ ਕਦੇ ਵੀ ਬਿਸਤਰ 'ਤੇ ਲੰਮੇ ਨਹੀਂ ਪੈਣਾ, ਬੈਠੇ ਨਹੀਂ ਰਹਿਣਾ, ਟੀਵੀ ਦੇਖਦਿਆਂ ਦੇਖਦਿਆਂ, ਮੋਬਾਈਲ ਚਲਾਉਂਦਿਆਂ ਚਲਾਉਂਦਿਆਂ ਨਹੀਂ ਖਾਣਾ ਚਾਹੀਦਾ। ਜੇ ਵੇਖੀਏ ਤਾਂ ਸਾਰਾ ਦਿਨ ਆਪਾਂ ਰੋਟੀ ਦੇ ਲਈ ਤਾਂ ਭੱਜੇ ਫਿਰਦੇ ਹਾਂ। ਜਿਹਨੂੰ ਪੁੱਛ ਲਓ ਇਵੇਂ ਹੀ ਕਹਿੰਦਾ ਨਾ ਕਿ ਬਸ ਰੋਟੀ ਦੇ ਲਈ ਸਾਰਾ ਕੁਝ ਕਰ ਰਹੇ ਹਾਂ। ਤਾਂ ਜੇ ਫਿਰ ਰੋਟੀ ਚੱਜ ਤਰ੍ਹਾਂ ਨਾ ਖਾਧੀ ਬੈਠ ਕੇ, ਤਾਂ ਫਿਰ ਸਾਡੇ ਭੱਜੇ ਫਿਰਨ ਦਾ ਕੀ ਫਾਇਦਾ। ਭੋਜਨ ਖਾਣ ਦੇ ਲਈ ਸਮਾਂ ਕੱਢੋ, ਮਾਲਕ ਦਾ ਸ਼ੁਕਰਾਨਾ ਕਰਕੇ ਆਰਾਮ ਦੇ ਨਾਲ ਭੋਜਨ ਛਕਣਾ ਚਾਹੀਦਾ ਹੈ। ਪੂਰਾ ਚਿੱਥ ਕੇ ਭੋਜਨ ਛਕਣਾ ਚਾਹੀਦਾ ਹੈ। ਭੋਜਨ ਛਕਣ ਤੋਂ ਬਾਅਦ ਵੀ ਮਾਲਕ ਦਾ ਸ਼ੁਕਰਾਨਾ ਕਰਨਾ। ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ ਚਾਹੀਦੀ। ਜਦੋਂ ਅਸੀਂ ਦੂਜਿਆਂ ਦੇ ਲਈ ਆਪਣੇ ਮਨ ਵਿੱਚ ਈਰਖਾ ਰੱਖਦੇ ਹਾਂ, ਤਾਂ ਕਿਤੇ ਨਾ ਕਿਤੇ ਆਪਣਾ ਨੁਕਸਾਨ ਕਰ ਰਹੇ ਹੁੰਦੇ ਹਾਂ, ਕਿਉਂਕਿ ਈਰਖਾ ਵਸ ਪਿਆ ਇਨਸਾਨ ਆਪਣੇ ਲਈ ਕੁਝ ਨਹੀਂ ਕਰ ਪਾਉਂਦਾ, ਉਹਦਾ ਸਾਰਾ ਧਿਆਨ ਦੂਜਿਆਂ ਵਿੱਚ ਰਹਿੰਦਾ ਹੈ। ਤਾਂ ਆਪਾਂ ਆਪਣੇ ਮਨ ਦੇ ਵਿੱਚੋਂ ਜੋ ਵੀ ਈਰਖਾ, ਵੈਰ ਵਿਰੋਧ, ਗੁੱਸਾ ਹੈ ਨਾ, ਉਹ ਆਪਾਂ ਇਸੇ ਸਾਲ ਦੇ ਵਿੱਚ ਕੱਢ ਦੇਣਾ ਹੈ। ਅਗਲੇ ਸਾਲ ਦੇ ਵਿੱਚ ਨਵੇਂ ਸਿਰਿਓਂ ਸ਼ੁਰੂਆਤ ਕਰਨੀ ਆ। ਜੋ ਗੱਲਾਂ ਪਿਛਲੇ ਸਾਲ ਹੋ ਗਈਆਂ ਉਹਨਾਂ ਨੂੰ ਭੁੱਲ ਜਾਓ। ਆਪਣੇ ਰਿਸ਼ਤਿਆਂ ਨੂੰ ਇੱਕ ਨਵਾਂ ਮੌਕਾ ਦਈਏ। ਆਪਣੇ ਕਾਰੋਬਾਰ ਨੂੰ, ਕੰਮ ਧੰਦੇ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਸ਼ੁਰੂ ਕਰੀਏ, ਤਾਂ ਫਿਰ ਕਾਮਯਾਬੀ, ਤਰੱਕੀ ਸਾਡੇ ਕਦਮ ਚੁੰਮੇਗੀ। ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਆ, ਕਿਉਂਕਿ ਇਹ ਸਭ ਤੋਂ ਚੰਗੀ ਆਦਤ ਆ। ਜੇਕਰ ਆਪਾਂ ਲੇਟ ਉੱਠਾਂਗੇ ਤਾਂ ਅਸੀਂ ਬਹੁਤ ਕੁਝ ਗਵਾ ਲੈਂਦੇ ਹਾਂ, ਪਰ ਸਵੇਰੇ ਜਲਦੀ ਉੱਠਣ ਕਰਕੇ ਅਸੀਂ ਬਹੁਤ ਕੁਝ ਪ੍ਰਾਪਤ ਕਰਦੇ ਹਾਂ। ਸਵੇਰੇ ਜਲਦੀ ਉੱਠਣ ਵਾਲਾ ਮਨੁੱਖ ਤਨ ਮਨ ਧਨ ਪੱਖੋਂ ਅੱਗੇ ਰਹਿੰਦਾ ਹੈ। ਸਵੇਰੇ ਉੱਠਣਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਸਵੇਰ ਦੀ ਸੈਰ ਕਰਨੀ ਆ, ਕਸਰਤ ਕਰਨੀ ਆ, ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਹੈ। ਸਵੇਰ ਦੀ ਪਾਠ ਪੂਜਾ ਬਹੁਤ ਜ਼ਰੂਰੀ ਆ। ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਸਮਝ ਲਓ ਪਰਮ ਪਿਤਾ ਪਰਮਾਤਮਾ ਨੇ ਉਹਨੂੰ ਸੰਭਾਲ ਲਿਆ।
ਅੰਮ੍ਰਿਤ ਵੇਲੇ ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜ਼ਰੂਰ ਜਪਣਾ ਹੈ। ਇਹ ਕੁਝ ਗੱਲਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਹੈ। ਜੇਕਰ ਪਹਿਲਾਂ ਤੋਂ ਹੀ ਇਹ ਸਾਰੀਆਂ ਗੱਲਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕੀਤੀਆਂ ਨੇ, ਸਾਡੇ ਇਹ ਨਿਯਮ ਨੇ, ਤਾਂ ਫਿਰ ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਨਿਭਾਉਣਾ ਹੈ। ਪਰ ਜੇਕਰ ਸਾਡੇ ਅੰਦਰ ਕੁਝ ਕਮੀਆਂ ਨੇ ਕਿ ਅਸੀਂ ਸਮੇਂ ਦਾ ਹਿਸਾਬ ਕਿਤਾਬ ਨਹੀਂ ਕਰਦੇ, ਸਮੇਂ ਦੀ ਬੇਕਦਰੀ ਕਰਦੇ ਹਾਂ, ਜਿੱਥੇ ਬੈਠ ਗਏ ਬੈਠੇ ਰਹੇ, ਗੱਲਾਂ ਕਰ ਲਈਆਂ, ਜਦੋਂ ਦਿਲ ਕੀਤਾ ਕੰਮ ਕਰ ਲਿਆ, ਜਦੋਂ ਨਾ ਕੀਤਾ ਨਾ ਕੀਤਾ, ਇਹ ਮਾੜੀ ਆਦਤ ਨੂੰ ਛੱਡਣਾ ਹੈ। ਸਮੇਂ ਦੇ ਇੱਕ ਇੱਕ ਪਲ, ਇੱਕ ਇੱਕ ਛਿਨ ਦਾ ਹਿਸਾਬ ਕਿਤਾਬ ਰੱਖਣਾ ਹੈ, ਸਮੇਂ ਦੀ ਕਦਰ ਕਰਨੀ ਆ। ਦੂਸਰਾ, ਕਦੇ ਵੀ ਕਿਸੇ ਮਨੁੱਖ ਦੇ ਉੱਤੇ ਆਸਾਂ ਉਮੀਦਾਂ ਨਹੀਂ ਰੱਖ ਕੇ ਬੈਠੇ ਰਹਿਣਾ ਵੀ ਇਹ ਮੇਰੇ ਲਈ ਕੁਝ ਕਰੇਗਾ। ਜੋ ਵੀ ਕਰਨਾ ਹੈ ਖੁਦ ਦੇ ਲਈ, ਉਹ ਆਪਾਂ ਖੁਦ ਕਰਨਾ ਹੈ। ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦੇ ਨਾਲ ਈਰਖਾ ਨਹੀਂ ਰੱਖਣੀ, ਹਮੇਸ਼ਾ ਦੂਜਿਆਂ ਦਾ ਭਲਾ ਕਰਨ ਦੀ ਕੋਸ਼ਿਸ਼ ਕਰਨੀ ਹੈ ਅਤੇ ਸਵੇਰੇ ਜਲਦੀ ਉੱਠਣਾ ਹੈ। ਜੇਕਰ ਲੇਟ ਉੱਠਦੇ ਹੋ ਨਾ, ਇਸ ਆਦਤ ਨੂੰ ਜ਼ਰੂਰ ਬਦਲਣਾ ਹੈ।